ਕੇਂਦਰ ਦੀ ਨਵੀਂ ਸਿੱਖਿਆ ਨੀਤੀ ਆ, ਉਹ ਰੱਦ ਕੀਤੀ ਜਾਵੇ। ਪੰਜਾਬ ਸਰਕਾਰ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਉਹਨੂੰ ਰੱਦ ਕਰੇ ਤੇ ਆਪਦੀ ਸਿੱਖਿਆ ਨੀਤੀ ਆਪ ਬਣਾਵੇ। ਜਿਹੜੀ ਇਹ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਆ, ਉਹ ਫਿਰ ਦਿੱਲੀ ਵਾਲੀ ਕਰਦੇ ਹੋਣੇ ਕਿ ਅਸੀਂ ਦਿੱਲੀ ਦੇ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ, ਦਿੱਲੀ ਵਾਲੀ। ਦਿੱਲੀ ਦੇ ਵਿੱਚ ਵੀ ਇਸ ਤਰ੍ਹਾਂ ਹੀ ਵੀ ਕੁਛ ਕੁ ਸਕੂਲ ਦਿਖਾ ਦਿੰਦੇ ਵੀ ਆਹ ਸਕੂਲ ਅਸੀਂ ਕੰਪਲੈਕਸ ਸਕੂਲ ਬਣਾਤੇ, ਇਹਨਾਂ ਨੂੰ ਬਹੁਤ ਸਹੂਲਤਾਂ ਦੇਤੀਆਂ। ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਵੀ ਆ ਕਿ ਇਹ ਸਿੱਖਿਆ ਕ੍ਰਾਂਤੀ ਵੀ ਤੁਸੀਂ ਇੱਕ ਸਕੂਲ ਨੂੰ ਸਾਰੀਆਂ ਸਕੀਮਾਂ ਦੇ ਕੇ ਬਾਕੀ ਤੁਸੀਂ 10 ਤੋਂ 15 ਕਿਲੋਮੀਟਰ ਦੇ ਘੇਰੇ ਵਾਲੇ ਤੁਸੀਂ ਸਕੂਲ ਬੰਦ ਕਰ ਦੇਣੇ ਆ, ਕੀ ਇਹ ਸਿੱਖਿਆ ਕ੍ਰਾਂਤੀ ਆ? 10,000 ਕਿਸੇ ਇੱਕ ਸੰਸਥਾ ਨੂੰ ਦੇ ਕੇ ਤੁਸੀਂ ਸਕੂਲ ਦੇ ਸਟਾਫ ਦਾ 1.5 ਲੱਖ ਦਾ ਖਰਚਾ ਕਰਾ ਦਿੰਦੇ ਹੋ, ਲਿਸਟ ਬਣਾ ਕੇ ਦਿੰਦੇ ਹੋ, ਕੀ ਇਹ ਸਿੱਖਿਆ ਕ੍ਰਾਂਤੀ ਆ? ਦੇ ਵਿੱਚ 1530 ਸਕੂਲ ਬੰਦ ਹੋ ਗਿਆ ਤੇ ਆਮ ਆਦਮੀ ਪਾਰਟੀ ਉਹਨੂੰ ਰੋਕ ਨਹੀਂ ਸਕੀ, ਸਗੋਂ ਵਾਧਾ ਕਰ ਰਹੀ ਹੈ ਬੰਦ ਕਰਨ ਦੇ ਵਿੱਚ। ਕੀ ਇਹ ਸਿੱਖਿਆ ਕ੍ਰਾਂਤੀ ਆ? ਪੰਜਾਬ ਦੀਆਂ ਹਾਲਤਾਂ ਵੱਖਰੀਆਂ ਨੇ, ਪੰਜਾਬ ਦਾ ਆਰਥਿਕ ਢਾਂਚਾ ਵੱਖਰਾ ਹੈ, ਪੰਜਾਬ ਦਾ ਇਤਿਹਾਸ ਵੱਖਰਾ ਹੈ, ਪੰਜਾਬ ਦੀਆਂ ਹੋਰ ਸਾਰੀਆਂ ਹਾਲਤਾਂ ਵੱਖਰੀਆਂ ਨੇ। ਇਸ ਕਰਕੇ ਉਹ ਸਿੱਖਿਆ ਨੀਤੀ ਦਾ ਅਸੀਂ ਵਿਰੋਧ ਕਰ ਰਹੇ ਹਾਂ।
2022 ਦੇ ਵਿੱਚ ਆਮ ਆਦਮੀ ਪਾਰਟੀ ਨੇ ਸੱਤਾ ਦੇ ਵਿੱਚ ਆਉਣਾ ਸੀ ਤੇ ਲਗਾਤਾਰ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਉਹਨਾਂ ਨੇ ਵੱਡਾ ਪ੍ਰਚਾਰ ਕੀਤਾ ਤੇ ਹੁਣ ਵੀ ਹੈ ਜਿਹੜਾ ਉਹ ਸਕੂਲਾਂ ਦੇ ਵਿੱਚ ਉਦਘਾਟਨਾਂ ਰਾਹੀਂ ਇਹ ਪ੍ਰਚਾਰ ਕੀਤਾ ਜਾ ਰਿਹਾ ਕਿ ਅਸੀਂ ਸਿੱਖਿਆ ਦੇ ਵਿੱਚ ਕ੍ਰਾਂਤੀ ਲੈ ਕੇ ਆਂਦੀ। ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਵਿਦਿਆਰਥੀ ਲਹਿਰ ਆ ਜਿਹੜੀ ਉਹ ਕਿਤੇ ਨਾ ਕਿਤੇ ਅੰਗੜਾਈ ਲੈਂਦੀ ਨਜ਼ਰ ਆ ਰਹੀ ਆ। ਲਗਾਤਾਰ ਪੰਜਾਬ ਦੇ ਐਮਐਲਏ ਸਾਹਿਬ ਨੇ ਉਹਨਾਂ ਦੇ ਘਰਾਂ ਦੇ ਅੱਗੇ ਪ੍ਰਦਰਸ਼ਨ ਕੀਤੇ ਜਾ ਰਹੇ ਆ ਤੇ ਉਹਨਾਂ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਆ। ਤਾਂ ਗੱਲਬਾਤ ਕਰਾਂਗੇ। ਇਸ ਟਾਈਮ ਅਸੀਂ ਮੁਕਤਸਰ ਆ। ਮੁਕਤਸਰ ਵਿਦਿਆਰਥੀਆਂ ਦੇ ਵੱਲੋਂ ਅੱਜ ਪ੍ਰੋਗਰਾਮ ਕੀਤਾ ਗਿਆ ਐਮਐਲਏ ਦੇ ਬਾਰ ਦੇ ਅੱਗੇ, ਤਾਂ ਗੱਲਬਾਤ ਕਰਾਂਗੇ। ਸਾਡੇ ਨਾਲ ਸੁਖਪ੍ਰੀਤ ਕੌਰ ਮੌਜੂਦ ਨੇ। ਮੈਡਮ, ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਅੱਜ ਜਿਹੜਾ ਇੱਥੇ ਪ੍ਰੋਗਰਾਮ ਕੀਤਾ ਜੀ?
ਸਾਡੀਆਂ ਅੱਠ ਮੰਗਾਂ ਨੇ ਜੀ ਪੂਰੇ ਜ਼ਿਲ੍ਹੇ ਦੀਆਂ ਵੱਖ-ਵੱਖ ਸੰਸਥਾਵਾਂ ਦੀਆਂ, ਜਿਹਦੇ ਵਿੱਚ ਪਹਿਲੀ ਸਾਡੀ ਮੰਗ ਹੈ ਕਿ ਜਿਹੜੀ ਕੇਂਦਰ ਦੀ ਨਵੀਂ ਸਿੱਖਿਆ ਨੀਤੀ ਆ, ਉਹ ਰੱਦ ਕੀਤੀ ਜਾਵੇ। ਪੰਜਾਬ ਸਰਕਾਰ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਉਹਨੂੰ ਰੱਦ ਕਰੇ ਤੇ ਆਪਦੀ ਸਿੱਖਿਆ ਨੀਤੀ ਆਪ ਬਣਾਵੇ। ਦੂਜੀ ਮੰਗ ਆ ਕਿ ਸਰਕਾਰੀ ਕਾਲਜ ਮੁਕਤਸਰ ਦੇ ਵਿੱਚ ਐਮਏ ਪੰਜਾਬੀ, ਐਮਏ ਇਤਿਹਾਸ ਤੇ ਐਮਏ ਮਿਊਜ਼ਿਕ ਜਿਹੜੇ ਦੇ ਕੋਰਸ ਸ਼ੁਰੂ ਕੀਤੇ ਜਾਣ ਤੇ ਉਹਦਾ ਸਟਾਫ ਭਰਤੀ ਕੀਤਾ ਜਾਵੇ। ਰੂਰਲ ਸੈਂਟਰ ਕੌਣੀ ਦੇ ਵਿੱਚ ਨਵਾਂ ਜਿਹੜੀ ਆ ਐਮਏ ਇਤਿਹਾਸ ਤੇ ਐਮਏ ਪੰਜਾਬੀ ਦੇ ਕੋਰਸ ਸ਼ੁਰੂ ਕੀਤੇ ਜਾਣ ਤੇ ਨਵੀਂ ਕੰਟੀਨ ਦੇ ਲਈ ਉਹ ਗ੍ਰਾਂਟ ਦਿੱਤੀ ਜਾਵੇ। ਖਾਲਸਾ ਕਾਲਜ ਮੁਕਤਸਰ, ਉਹਦੇ ਵਿੱਚ ਲਾਇਬ੍ਰੇਰੀ ਨਹੀਂ ਹੈ, ਲਾਇਬ੍ਰੇਰੀ ਬਣਵਾਉਣ ਲਈ ਗ੍ਰਾਂਟ ਜਾਰੀ ਕੀਤੀ ਜਾਵੇ। ਸਰਕਾਰੀ ਕਾਲਜ ਮੁਕਤਸਰ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਆ, ਉੱਥੇ ਵਿਦਿਆਰਥੀ ਦੋ ਸ਼ਿਫਟਾਂ ਦੇ ਵਿੱਚ ਸਕੂਲ ਲਾਉਂਦੇ ਆ, ਕਲਾਸਾਂ ਲਾਉਣ ਆਉਂਦੇ ਆ, ਇੱਕ ਸਵੇਰੇ 7 ਵਜੇ ਤੋਂ 12 ਤਾਈਂ, ਫਿਰ 1 ਵਜੇ ਤੋਂ ਲੈ ਕੇ 5 ਵਜੇ ਤਾਈਂ। ਇਹ ਦੋ ਸ਼ਿਫਟਾਂ ਦੇ ਵਿੱਚ ਵਿਦਿਆਰਥੀ ਕਲਾਸਾਂ ਲਾਉਂਦੇ ਕਿਉਂਕਿ ਇੱਥੇ ਕਲਾਸਾਂ ਦੀ ਗਿਣਤੀ ਘੱਟ ਆ, ਬਿਲਡਿੰਗ ਦੀ ਕਮੀ ਆ ਤੇ ਦੂਜਾ ਉੱਥੇ ਲਾਇਬ੍ਰੇਰੀ ਬੰਦ ਪਈ ਆ। ਲਾਇਬ੍ਰੇਰੀ ਵੀ ਹੈਗੀ ਤੇ ਲਾਇਬ੍ਰੇਰੀਅਨ ਵੀ ਹੈਗਾ, ਪਰ ਇਸ ਦੇ ਬਾਵਜੂਦ ਵੀ ਉਹ ਜਿਹੜੀ ਲਾਇਬ੍ਰੇਰੀ ਬੰਦ ਪਈ ਆ, ਅਸੀਂ ਚਾਹੁੰਦੇ ਕਿ ਉਹ ਬਿਲਡਿੰਗ ਦੀ ਵੀ ਉਸਾਰੀ ਹੋਵੇ ਤੇ ਲਾਇਬ੍ਰੇਰੀ ਜਿਹੜੀ ਉਹ ਖੋਲ੍ਹੀ ਜਾਵੇ ਵਿਦਿਆਰਥੀਆਂ ਲਈ। ਤੀਸਰਾ ਹੈਗਾ ਕਿ ਜਿਹੜਾ ਜਿਹੜੀ ਆਪਣੀ ਆਈਟੀਆਈ ਮੁਕਤਸਰ ਦੇ ਵਿੱਚ, ਉਹਦੇ ਵਿੱਚ ਬਿਲਡਿੰਗ ਜਿਹੜੀ ਅਧੂਰੀ ਪਈ ਆ, ਟ੍ਰੇਡਸ ਬਹੁਤ ਘੱਟ ਨੇ। ਬਿਲਡਿੰਗ ਜਿਹੜੀ ਉਹ ਕੰਪਲੀਟ ਕਰਕੇ ਉੱਥੇ ਨਵੀਆਂ ਟ੍ਰੇਡ ਸ਼ੁਰੂ ਕੀਤੀਆਂ ਜਾਣ, ਉੱਥੇ ਨਵਾਂ ਸਟਾਫ ਭਰਤੀ ਕੀਤਾ ਜਾਵੇ। ਇਹ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੋਂ ਦੇ ਹਲਕਾ ਵਿਧਾਇਕ ਕਾਕਾ ਸਿੰਘ ਬਰਾੜ ਉਹਨਾਂ ਨੂੰ ਮੰਗ ਪੱਤਰ ਦੇਣ ਆਏ ਸੀ ਕਿ ਸਾਡੀਆਂ ਇਹਨਾਂ ਮੰਗਾਂ ਤੇ ਉਹ ਗੌਰ ਕੀਤੀ ਜਾਵੇ।
ਤੇ ਸਰਕਾਰ ਦੇ ਵੱਲੋਂ ਲਗਾਤਾਰ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਉਦਘਾਟਨ ਤਾਂ ਪਹਿਲਾਂ ਹੀ ਕੀਤੇ ਜਾ ਰਹੇ ਕਿ ਉਹ ਤਾਂ ਕਹਿੰਦੇ ਅਸੀਂ ਸਿੱਖਿਆ ਦੇ ਵਿੱਚ ਕ੍ਰਾਂਤੀ ਲਿਆਂਦੀ, ਪਰ ਤੁਸੀਂ ਕਿਤੇ ਨਾ ਕਿਤੇ ਹਜੇ ਵੀ ਵਿਰੋਧ ਕਰ ਰਹੇ ਹੋ। ਕੀ ਤੁਹਾਨੂੰ ਕੀ ਲੱਗਦਾ ਵੀ ਹਜੇ ਸਿੱਖਿਆ ਦੇ ਵਿੱਚ ਕ੍ਰਾਂਤੀ ਨਹੀਂ ਆਈ ਫਿਰ?
ਤੁਸੀਂ ਦੇਖੋ ਜੀ, ਜਿਹੜੀ ਇਹ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਆ, ਉਹ ਫਿਰ ਦਿੱਲੀ ਵਾਲੀ ਕਰਦੇ ਹੋਣੇ ਕਿ ਅਸੀਂ ਦਿੱਲੀ ਦੇ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ, ਦਿੱਲੀ ਵਾਲੀ। ਦਿੱਲੀ ਦੇ ਵਿੱਚ ਵੀ ਇਸ ਤਰ੍ਹਾਂ ਹੀ ਵੀ ਕੁਛ ਕੁ ਸਕੂਲ ਦਿਖਾ ਦਿੰਦੇ ਵੀ ਆਹ ਸਕੂਲ ਅਸੀਂ ਕੰਪਲੈਕਸ ਸਕੂਲ ਬਣਾਤੇ, ਇਹਨਾਂ ਨੂੰ ਬਹੁਤ ਸਹੂਲਤਾਂ ਦੇਤੀਆਂ। ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਵੀ ਆ, ਇਹਨਾਂ ਨੇ ਕੰਪਲੈਕਸ ਸਕੂਲ ਵਾਲਾ ਮਾਡਲ ਲੈ ਕੇ ਆਂਦਾ ਗਾ। ਉਹਦੇ ਵਿੱਚ ਇਹਨਾਂ ਨੇ ਕੁਛ ਕੁ ਚੁਣਿੰਦੇ ਵਿਦਿਆਰਥੀਆਂ ਨੂੰ, ਜਿਹੜੇ ਚੰਗੇ ਸਰਦੇ ਵਰਦੇ ਘਰਾਂ ਦੇ ਵਿੱਚੋਂ ਆ, ਕੁਛ ਗਿਣਤੀ ਚੰਦ ਕੁ ਵਿਦਿਆਰਥੀਆਂ ਜੋਗੇ ਸਕੂਲ ਜਿਹੜੇ ਬਣਾਤੇ ਕੰਪਲੈਕਸ ਸਕੂਲ, ਕਿ ਅਸੀਂ 9ਵੀਂ ਤੋਂ 12ਵੀਂ ਦੇ ਵਿਦਿਆਰਥੀ ਇਹਨਾਂ ਸਕੂਲਾਂ ਦੇ ਵਿੱਚ ਪੜ੍ਹਾਵਾਂਗੇ। 10ਵੀਂ ਤੋਂ 12ਵੀਂ ਤੱਕ ਉਹ ਵਿਦਿਆਰਥੀ ਨੇ, ਤੇ ਜਿਹੜੇ 10 ਤੋਂ 15 ਕਿਲੋਮੀਟਰ ਦੇ ਘੇਰੇ ਵਾਲੇ ਜਿਹੜੇ ਸਕੂਲ ਨੇ ਉਹ ਬੰਦ ਕੀਤੇ ਜਾਣਗੇ ਤੇ ਇੱਕ ਸਕੂਲ ਬਣਾਇਆ ਜਾਊਗਾ। ਕੀ ਇਹ ਸਿੱਖਿਆ ਕ੍ਰਾਂਤੀ ਵੀ ਤੁਸੀਂ ਇੱਕ ਸਕੂਲ ਨੂੰ ਸਾਰੀਆਂ ਸਕੀਮਾਂ ਦੇ ਕੇ ਬਾਕੀ ਤੁਸੀਂ 10 ਤੋਂ 15 ਕਿਲੋਮੀਟਰ ਦੇ ਘੇਰੇ ਵਾਲੇ ਤੁਸੀਂ ਸਕੂਲ ਬੰਦ ਕਰ ਦੇਣੇ ਆ? ਕੀ ਇਹ ਸਿੱਖਿਆ ਕ੍ਰਾਂਤੀ ਆ? ਕੀ ਇਹ ਸਿੱਖਿਆ ਕ੍ਰਾਂਤੀ ਤੁਸੀਂ ਸਕੂਲਾਂ ਦੇ ਵਿੱਚ ਜਾ ਕੇ ਇੱਕ ਪੱਥਰ ਰੱਖਤਾ ਤੇ ਤੁਸੀਂ ਉੱਥੇ ਉਦਘਾਟਨ ਕਰ ਰਹੇ ਹੋ? 10,000 ਕਿਸੇ ਇੱਕ ਸੰਸਥਾ ਨੂੰ ਦੇ ਕੇ ਤੁਸੀਂ ਸਕੂਲ ਦੇ ਸਟਾਫ ਦਾ 1.5 ਲੱਖ ਦਾ ਖਰਚਾ ਕਰਾ ਦਿੰਦੇ ਹੋ, ਲਿਸਟ ਬਣਾ ਕੇ ਦਿੰਦੇ ਹੋ। ਕੀ ਇਹ ਸਿੱਖਿਆ ਕ੍ਰਾਂਤੀ ਆ? ਤੁਸੀਂ ਅਧਿਆਪਕਾਂ ਨੂੰ ਜਾ ਕੇ ਬੇਇੱਜ਼ਤ ਕਰਦੇ ਹੋ ਕਿ ਤੁਸੀਂ ਵਿਦਿਆਰਥੀ ਨਹੀਂ ਇਕੱਠੇ ਕਰ ਸਕੇਗੇ, ਜਦ ਕਿ ਆਪ ਟਾਈਮ ਤੋਂ ਲੇਟ ਆਉਂਦੇ ਆ, ਤੇ ਇਸ ਤਰੀਕੇ ਨਾਲ ਅਧਿਆਪਕਾਂ ਨੂੰ ਬੇਇੱਜ਼ਤ ਕਰਨਾ, ਕੀ ਇਹ ਸਿੱਖਿਆ ਕ੍ਰਾਂਤੀ ਆ? ਪਿਛਲੇ 10 ਸਾਲਾਂ ਦੇ ਵਿੱਚ 1530 ਸਕੂਲ ਬੰਦ ਹੋ ਗਿਆ ਤੇ ਆਮ ਆਦਮੀ ਪਾਰਟੀ ਉਹਨੂੰ ਰੋਕ ਨਹੀਂ ਸਕੀ, ਸਗੋਂ ਵਾਧਾ ਕਰ ਰਹੀ ਹੈ ਬੰਦ ਕਰਨ ਦੇ ਵਿੱਚ। ਕੀ ਇਹ ਸਿੱਖਿਆ ਕ੍ਰਾਂਤੀ ਆ? ਸਾਡੀਆਂ ਜਿਹੜੀਆਂ ਮੰਗਾਂ ਸੀ ਪਹਿਲਾਂ ਬੋਲੇ ਕਿ ਸਾਡੇ ਜਿਹੜੇ ਵਿੱਦਿਅਕ ਸੰਸਥਾਵਾਂ ਦਾ ਇੰਨਾ ਬੁਰਾ ਹਾਲ ਹੈ ਕਿ ਵਿਦਿਆਰਥੀਆਂ ਕੋਲ ਕਲਾਸਾਂ ਲਾਉਣ ਲਈ ਜਿਹੜਾ ਹੈਗਾ ਉਹ ਬਿਲਡਿੰਗ ਨਹੀਂ ਹੈਗੀ, ਸਾਡੇ ਕਾਲਜਾਂ ਦੇ ਵਿੱਚ ਸਟਾਫ ਨਹੀਂ ਹੈਗਾ, ਸਾਡੇ ਕੋਲ ਕੰਟੀਨ ਨਹੀਂ ਹੈਗੀ ਚੰਗਾ ਬੈਠ ਕੇ ਖਾਣ ਪੀਣ ਲਈ। ਤਾਂ ਇਸ ਤਰ੍ਹਾਂ ਦਾ ਹਾਲ ਹੈ ਜੀ ਵਿੱਦਿਅਕ ਸੰਸਥਾਵਾਂ ਦਾ। ਤੁਸੀਂ ਆਪ ਦੱਸੋ ਕਿ ਸਿੱਖਿਆ ਕ੍ਰਾਂਤੀ ਹੈ ਕਿ ਨਹੀਂ ਹੈ?
ਤੁਸੀਂ ਇੱਕ ਆਪਣੇ ਭਾਸ਼ਣ ਦੇ ਦੌਰਾਨ ਨਿਊ ਐਜੂਕੇਸ਼ਨ ਪਾਲਿਸੀ ਬਾਰੇ ਵੀ ਗੱਲ ਕੀਤੀ ਕਿ ਸਰਕਾਰ ਆ ਜਿਹੜੀ ਉਹ ਨਿਊ ਐਜੂਕੇਸ਼ਨ ਪਾਲਿਸੀ ਨੂੰ ਰੱਦ ਕਰੇ, ਪਰ ਦੂਸਰੇ ਪਾਸੇ ਇਹ ਵੀ ਆਉਂਦਾ ਕਿ ਸਰਕਾਰ ਕਹਿ ਰਹੀ ਕਿ ਅਸੀਂ ਸਾਰਿਆਂ ਨੂੰ ਬਰਾਬਰ ਸਿੱਖਿਆ ਦੇਣੀ ਆ। ਜੇ ਸਿੱਖਿਆ ਦਾ ਕੇਂਦਰੀਕਰਨ ਹੋ ਰਿਹਾ, ਸਾਰੇ ਲੋਕਾਂ ਨੂੰ ਬਰਾਬਰ ਸਿੱਖਿਆ ਮਿਲ ਰਹੀ ਹੈ, ਤੇ ਫਿਰ ਦਿੱਕਤ ਕਾਹਦੇ 'ਚ ਆ?
ਤੁਸੀਂ ਦੇਖੋ, ਪਹਿਲੀ ਗੱਲ ਤਾਂ ਜਿਹੜੀ ਨਵੀਂ ਸਿੱਖਿਆ ਨੀਤੀ ਹੈ ਜੀ, ਉਹ ਕੇਂਦਰ ਨੇ ਲਾਗੂ ਕੀਤੀ ਆ, ਤੇ ਸਿੱਖਿਆ ਜਿਹੜਾ ਸੀ 1976 ਤੋਂ ਪਹਿਲਾਂ ਸਟੇਟ ਸਬਜੈਕਟ ਸੀਗਾ, ਬਾਅਦ ਵਿੱਚ ਸਮਵਰਤੀ ਸੂਚੀ ਦੇ ਵਿੱਚ ਪਾਤਾ, ਜਿਹਦੇ ਵਿੱਚ ਪੰਜਾਬ ਸਰਕਾਰ ਵੀ ਕਾਨੂੰਨ ਬਣਾ ਸਕਦੀ ਆ। ਤੇ ਕਿਉਂਕਿ ਪੰਜਾਬ ਦੀਆਂ ਹਾਲਤਾਂ ਵੱਖਰੀਆਂ ਨੇ, ਪੰਜਾਬ ਦਾ ਆਰਥਿਕ ਢਾਂਚਾ ਵੱਖਰਾ ਹੈ, ਪੰਜਾਬ ਦਾ ਇਤਿਹਾਸ ਵੱਖਰਾ ਹੈ, ਪੰਜਾਬ ਦੀਆਂ ਹੋਰ ਸਾਰੀਆਂ ਹਾਲਤਾਂ ਵੱਖਰੀਆਂ ਨੇ, ਇਸ ਕਰਕੇ ਉਹ ਸਿੱਖਿਆ ਨੀਤੀ ਦਾ ਅਸੀਂ ਵਿਰੋਧ ਕਰ ਰਹੇ ਹਾਂ। ਦੂਜੀ ਗੱਲ ਆ ਕਿ ਤੁਸੀਂ ਕਹਿ ਰਹੇ ਵੀ ਕੇਂਦਰੀਕਰਨ ਕੀਤਾ ਜਾ ਰਿਹਾ। ਜਿਸ ਤਰੀਕੇ ਨਾਲ ਸਰਕਾਰ ਖੇਤੀ ਕਾਨੂੰਨ ਲੈ ਕੇ ਆਈ ਸੀਗੀ ਕਿ ਅਸੀਂ ਖੇਤੀ ਕਾਨੂੰਨ ਰਾਹੀਂ ਇੱਥੇ ਇੰਡਸਟਰੀ ਲਾਵਾਂਗੇ, ਤੇ ਉਹ ਤੇ ਜਿਹੜੀਆਂ ਬਾਹਰਲੀਆਂ ਕੰਪਨੀਆਂ ਨੇ ਜਾਂ ਇੱਥੋਂ ਦੇ ਸਰਮਾਏਦਾਰ ਨੇ, ਉਹ ਕਬਜ਼ਾ ਕਰਨਗੇ। ਇਸੇ ਤਰੀਕੇ ਨਾਲ ਇਹਨਾਂ ਨੇ ਸਿੱਖਿਆ ਨੀਤੀ ਦੇ ਵਿੱਚ ਵੀ ਐਂ ਕੀਤਾ, ਕੰਪਲੈਕਸ ਸਕੂਲ ਬਣਵਾ ਕੇ ਉੱਥੇ ਕੁਛ ਕੁ ਜਿਹੜੇ ਸਰਦੇ ਵਰਦੇ ਲੋਕ ਆ, ਉਹਨਾਂ ਦਾ ਜਿਹੜਾ ਹੈਗਾ, ਉਹਨਾਂ ਨੇ ਕਿਹਾ ਵੀ ਉੱਥੇ ਪੜ੍ਹ ਸਕਦੇ ਆ ਉਹ। ਇਹਨਾਂ ਨੇ ਸਿੱਖਿਆ ਕ੍ਰਾਂਤੀ ਦੇ ਰਾਹੀਂ, ਜਿਹੜਾ ਨਵੀਂ ਸਿੱਖਿਆ ਨੀਤੀ ਦੇ ਰਾਹੀਂ ਕੁਛ ਕੁ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਨੂੰ ਪਹਿਲਾਂ ਆਟੋਨਮਸ ਕਰਨ ਦੀ ਗੱਲ ਵੀ ਕੀਤੀ ਸੀ ਵੀ ਸਰਕਾਰੀ ਸੰਸਥਾਵਾਂ ਨੇ ਜਾਂ ਵੱਡੇ ਕਾਲਜ ਨੇ ਪੰਜਾਬ ਦੇ, ਉਹ ਆਪ ਚਲਾਉਣਗੇ, ਸਰਕਾਰ ਇਹ ਚੋਂ ਬਾਹਰ ਹੋਊਗੀ। ਦੂਜੀ ਗੱਲ ਹੈ ਕਿ ਲਗਾਤਾਰ ਫੀਸਾਂ ਦੇ ਵਿੱਚ ਵਾਧਾ ਕੀਤਾ ਜਾ ਰਿਹਾ, ਨਵੇਂ ਸਬਜੈਕਟ ਲੈ ਕੇ ਆਂਦੇ ਜਾ ਰਹੇ ਆ। ਇਹ ਕੇਂਦਰ ਤੈਅ ਕਰੇ ਕਿ ਕਿਸ ਤਰ੍ਹਾਂ ਦਾ ਸਬਜੈਕਟ ਪੜ੍ਹਾਇਆ ਜਾਊਗਾ, ਕਿਸ ਤਰ੍ਹਾਂ ਦਾ ਨਹੀਂ ਪੜ੍ਹਾਇਆ ਜਾਊਗਾ। ਸਿਲੇਬਸਾਂ ਦੇ ਵਿੱਚ ਹੋਰ ਤਰ੍ਹਾਂ ਦੇ ਜਿਹੜੇ ਆਰਐਸਐਸ ਦੇ ਜਿਹੜੇ ਨੁਮਾਇੰਦੇ, ਉਹਨਾਂ ਦੇ ਜਿਹੜਾ ਸਿਲੇਬਸ ਪਾਇਆ ਜਾ ਰਿਹਾ, ਇਹਦੇ ਵਿੱਚੋਂ ਹੋਰ ਸਾਰੇ ਜਿਵੇਂ ਭਗਤ ਸਿੰਘ ਦਾ ਸਿਲੇਬਸ ਆ, ਠੀਕ ਹੈ, ਜਾਂ ਕਰਨਾਟਕਾ ਦੇ ਵਿੱਚੋਂ ਜਿਸ ਤਰ੍ਹਾਂ ਭਗਤ ਸਿੰਘ ਦਾ ਚੈਪਟਰ ਕੱਟਿਆ ਗਿਆ। ਕੇਂਦਰੀਕਰਨ ਦੇ ਰਾਹੀਂ ਇਹ ਜਿਹੜਾ ਕੁਛ ਕੁ ਲੋਕਾਂ ਤੱਕ ਜਿਹੜੀ ਸਿੱਖਿਆ ਸੀਮਿਤ ਕਰਕੇ ਰੱਖਣਾ ਚਾਹੁੰਦੇ ਆ। ਉਹਦਾ ਕਾਰਨ ਇਹ ਹੈ ਕਿ ਇਹ ਜਿਸ ਤਰ੍ਹਾਂ ਸਦੀਆਂ ਪਿੱਛੇ ਸੁਸਾਇਟੀ ਨੂੰ ਲੈ ਕੇ ਜਾਣਾ ਚਾਹੁੰਦੇ ਆ, ਜਿਵੇਂ ਬੀਜੇਪੀ ਆਰਐਸਐਸ ਦੀ ਇੱਕ ਨੀਤੀ ਆ ਕਿ ਅਸੀਂ ਮਨੁੱਖ ਨੂੰ ਚਾਰ ਤਰ੍ਹਾਂ ਦਾ ਸਮਝਦੇ ਆ, ਮਨੁੱਖ ਚਾਰ ਤਰ੍ਹਾਂ ਦਾ, ਜਿਹਦੇ ਵਿੱਚ ਬ੍ਰਾਹਮਣ, ਕਸ਼ੱਤਰੀ, ਵੈਸ਼ ਤੇ ਸ਼ੂਦਰ ਆ। ਜਿਹੜਾ ਬ੍ਰਾਹਮਣ ਉਹ ਸਿੱਖਿਆ ਦਾ ਅਧਿਕਾਰ ਲੈ ਸਕਦਾ। ਇਸੇ ਤਰੀਕੇ ਨਾਲ ਇਹਨਾਂ ਨੇ ਅੱਜ ਕਿਹਾ ਵੀ ਜਿਹੜੇ ਕੁਛ ਕੁ ਚੁਣਿੰਦਾ ਲੋਕ ਨੇ, ਉਹਨਾਂ ਦਾ ਸਿੱਖਿਆ ਦੇ ਅਧਿਕਾਰ ਆ। ਛੋਟੀ ਜਾਤੀ ਦੇ ਜਿਹੜੇ ਘੱਟ ਗਿਣਤੀਆਂ ਦੇ ਲੋਕ ਨੇ, ਜਿਹਦੇ ਵਿੱਚ ਜਿਹੜੇ ਸਿੱਖ, ਮੁਸਲਿਮ, ਈਸਾਈ ਜਾਂ ਦਲਿਤ ਔਰਤਾਂ ਨੇ, ਦਲਿਤ ਲੋਕ ਨੇ, ਮੁਸਲਿਮ ਨੇ, ਉਹਨਾਂ ਦੇ ਅਧਿਕਾਰਾਂ ਤੇ ਜਿਹੜਾ ਡਾਕਾ ਮਾਰਿਆ ਜਾ ਰਿਹਾ। ਉਸੇ ਤਰੀਕੇ ਨਾਲ ਇਹਨਾਂ ਨੇ ਇਹ ਵੀ ਸਿੱਖਿਆ ਨੀਤੀ ਲਾਗੂ ਕੀਤੀ ਹੈ ਕਿ ਦਲਿਤਾਂ ਨੂੰ ਅਸੀਂ ਪੜ੍ਹਨ ਦਾ ਅਧਿਕਾਰ ਨਹੀਂ ਦੇਣਾਗਾ। ਸਿੱਖਿਆ ਦਾ ਕੇਂਦਰੀਕਰਨ ਕੀਤਾ ਜਾਵੇ। ਲਗਾਤਾਰ ਸੰਸਥਾਵਾਂ ਨੂੰ ਬੰਦ ਕਰਨ ਦੀ ਤਿਆਰੀ ਆ। ਜਿਹੜੀਆਂ ਯੂਨੀਵਰਸਿਟੀਆਂ ਨੇ ਸਾਡੀਆਂ ਦੇਸ਼ ਦੀਆਂ, ਉਹਨਾਂ ਤੇ ਵੀ ਲਗਾਤਾਰ ਆਪਦੇ ਜਿਹੜੇ ਨੁਮਾਇੰਦੇ ਥੋਪੇ ਜਾ ਰਹੇ ਆ। ਜਿਵੇਂ ਇਹਨਾਂ ਨੇ ਪਹਿਲਾਂ ਕਿਹਾ ਕਿ ਪੰਜਾਬ ਦੀਆਂ ਮੰਨ ਲਓ 13 ਯੂਨੀਵਰਸਿਟੀਆਂ ਨੇ ਪੰਜਾਬ ਦੇ ਵਿੱਚ, ਨੌ ਯੂਨੀਵਰਸਿਟੀਆਂ ਦੇ ਵਿੱਚ ਵਾਈਸ ਚਾਂਸਲਰ ਨਹੀਂ ਹੈਗਾ। ਇਹ ਕਹਿੰਦੇ ਪੰਜਾਬ ਦੇ ਵਿੱਚ ਕੋਈ ਅਧਿਕਾਰੀ ਇਸ ਤਰ੍ਹਾਂ ਦਾ ਹੈ ਹੀ ਨਹੀਂ ਜਿਹੜਾ ਵਾਈਸ ਚਾਂਸਲਰ ਲੱਗਣ ਦੇ ਯੋਗ ਹੋਵੇ। ਉਹਦਾ ਮਤਲਬ ਇਹ ਸੀ ਕਿ ਉਹਨਾਂ ਦਾ ਆਰਐਸਐਸ ਦਾ ਬੰਦਾ ਨਹੀਂ ਮਿਲ ਰਿਹਾ ਜਿਹੜਾ ਲਾਉਣ ਦੇ ਯੋਗ ਹੋਵੇ। ਪੰਜਾਬ ਦੇ ਵਿੱਚ ਤਾਂ ਬਹੁਤ ਸਾਰੇ ਪੜ੍ਹੇ ਲੋਕ ਫਿਰਦੇ ਹੈਗੇ। ਲੋਕ ਬੇਰੁਜ਼ਗਾਰ ਤਾਂ ਦੇ ਆਈ ਜਾਂਦੇ ਕਿ ਸਾਨੂੰ ਜਿਹੜਾ ਹੈਗਾ ਉਹ ਸਿੱਖਿਆ ਪੜ੍ਹਾਉਣ ਦਾ ਅਧਿਕਾਰ ਦਿੱਤਾ ਜਾਵੇ, ਸਾਨੂੰ ਨੌਕਰੀਆਂ ਦਿੱਤੀਆਂ ਜਾਣ, ਪਰ ਇਹਨਾਂ ਨੂੰ ਅਧਿਆਪਕ ਨਹੀਂ ਮਿਲ ਰਹੇ, ਇਹਨਾਂ ਨੂੰ ਵਾਈਸ ਚਾਂਸਲਰ ਨਹੀਂ ਮਿਲ ਰਹੇ ਹੈਗੇ ਸੰਸਥਾਵਾਂ ਦੇ ਵਿੱਚ ਭਰਤੀ ਕਰਾਉਣ ਨੂੰ। ਇਸ ਤਰੀਕੇ ਨਾਲ ਆਪਦਾ ਏਜੰਡਾ ਲਾਗੂ ਕਰਨ ਦੇ ਲਈ ਕੇਂਦਰੀਕਰਨ ਕਰ ਰਹੇ ਆ ਸਿੱਖਿਆ ਦਾ, ਉਹਦਾ ਭਗਵਾਂਕਰਨ ਕਰ ਰਹੇ ਆ।
ਤੁਸੀਂ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ, ਕੀ ਮੰਗ ਕਰਦੇ ਹੋ?
ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਕਿ ਨਵੀਂ ਸਿੱਖਿਆ ਨੀਤੀ ਰੱਦ ਕਰਕੇ ਪੰਜਾਬ ਸਰਕਾਰ ਆਪਦੀ ਸਿੱਖਿਆ ਨੀਤੀ ਖੁਦ ਬਣਾਵੇ, ਜਿਹਦੇ ਵਿੱਚ ਆਪਦੀ ਸਾਡੇ ਜਿਸ ਤਰ੍ਹਾਂ ਦੀ ਇਕਨੋਮੀ ਆ ਪੰਜਾਬ ਦੀ, ਉਹਦੇ ਅਨੁਸਾਰ ਫੀਸਾਂ ਨਿਰਧਾਰਤ ਹੋਣ, ਪੰਜਾਬ ਦੇ ਇਤਿਹਾਸ ਦੇ ਮੁਤਾਬਕ ਜਾਂ ਪੰਜਾਬ ਦੀਆਂ ਜਿਸ ਤਰ੍ਹਾਂ ਦੀਆਂ ਸਮਾਜਿਕ ਹਾਲਤਾਂ ਨੇ, ਰਾਜਨੀਤਿਕ ਹਾਲਤਾਂ ਨੇ, ਉਹਦੇ ਅਨੁਸਾਰ ਸਿਲੇਬਸ ਤੈਅ ਕੀਤਾ ਜਾਵੇ ਤੇ ਕੇਂਦਰ ਦੀ ਸਿੱਖਿਆ ਨੀਤੀ ਰੱਦ ਕੀਤੀ ਜਾਵੇ।
ਧੰਨਵਾਦ।
ਬਸ ਨਿਹਾਲ।